Chardikla Punjab News ਤੇ ਇਸ ਵੇਲੇ ਦੀ ਖਬਰ ਕਾਦੀਆਂ ਤੋਂ। ਨੌਜਵਾਨ ਦਸਹਿਰਾ ਕਮੇਟੀ ਵੱਲੋਂ ਕਾਦੀਆਂ ਦੇ ਸ਼ੀਤਲਾ ਮੰਦਿਰ ਵਿੱਚ ਮੀਟਿੰਗ ਦਾ ਆਯੋਜਨ ਕੀਤਾ ਗਿਆ। ਇਹ ਮੀਟਿੰਗ ਕਮੇਟੀ ਦੇ ਚੇਅਰਮੈਨ ਡਾਕਟਰ ਬਲਜਿੰਦਰ ਸਿੰਘ ਬੇਦੀ ਦੀ ਰਹਿਨੁਮਾਈ ਹੇਠ ਹੋਈ। ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਕੁਝ ਕਾਰਨਾਂ ਕਰਨ ਕਰਕੇ ਸਾਡੀ ਕਮੇਟੀ ਵੱਲੋਂ ਪਿਛਲੇ 3 ਸਾਲਾਂ ਦੌਰਾਨ ਦੁਸਹਿਰਾ ਨਹੀਂ ਮਨਾਇਆ ਗਿਆ ਸੀ, ਪਰ ਇਸ ਵਾਰ ਕਲਾਸ ਵਾਲਾ ਖਾਲਸਾ ਸਕੂਲ ਦੀ ਗਰਾਊਂਡ ਵਿੱਚ ਸਾਡੀ ਕਮੇਟੀ ਵੱਲੋਂ 12 ਅਕਤੂਬਰ ਨੂੰ ਦੁਸਹਿਰਾ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਉਹਨਾਂ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਕਿ ਦੁਸ਼ਹਿਰੇ ਵਾਲੇ ਦਿਨ ਕੋਈ ਵੀ ਨਸ਼ਾ ਕਰਕੇ ਉੱਥੇ ਨਾ ਆਵੇ। ਇਸ ਮੌਕੇ ਕਮੇਟੀ ਦੇ ਵਾਈਸ ਚੇਅਰਮੈਨ ਅਰਵਿੰਦ ਜੁਲਕਾ, ਚੇਅਰਮੈਨ ਡਾਕਟਰ ਬਲਜਿੰਦਰ ਕੁਮਾਰ ਬੇਦੀ, ਰਾਜ ਕੁਮਾਰ ਕਾਲਾ, ਜਨਰਲ ਸੈਕਟਰੀ ਸਤਿੰਦਰ ਕੁਮਾਰ, ਕੈਸ਼ੀਅਰ ਦੀਪਕ ਲੱਡਾ, ਐਡਵਾਈਜ਼ਰ ਡਿੰਪਲ ਕੁਮਾਰ, ਡਾਕਟਰ ਤਿਲਕ ਘੁੰਮਣ, ਸਤੀਸ਼ ਸੂਰੀ, ਪ੍ਰਭਜੋਤ ਮਹਿਤਾ, ਪ੍ਰਧਾਨ ਸਰਬਜੀਤ, ਵਾਈਸ ਪ੍ਰਧਾਨ ਹਰਦੀਪ ਸਿੰਘ, ਵਿਜੇ ਕੁਮਾਰ ਐਮਸੀ, ਸੁਨੀਲ ਜਵਾਲੀਆ, ਸਤਪਾਲ ਮੈਂਬਰ, ਸੁਖਵੰਤ ਸਿੰਘ, ਅਸ਼ੋਕ ਕੁਮਾਰ ਕਾਲਾ ਤੇ ਲਵਲੀ ਡੇਰੀ ਵਾਲਾ ਆਦਿ ਹਾਜ਼ਰ ਸਨ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਇਹ ਮੀਟਿੰਗ ਜੋ ਹੈ ਦੁਸਹਿਰਾ ਮਨਾਉਣ ਦੇ ਸਬੰਧ ਵਿੱਚ ਰੱਖੀ ਗਈ ਹੈ। ਨੌਜਵਾਨ ਦਸਹਿਰਾ ਕਮੇਟੀ ਵੱਲੋਂ ਇਸ ਵਾਰ ਦੁਸਹਿਰਾ ਬੜੀ ਧੂਮਧਾਮ ਮਨਾਇਆ ਜਾਏਗਾ ਖਾਲਸਾ ਕਾਲਜ ਸਕੂਲ ਦੀ ਗਰਾਊਂਡ ਦੇ ਵਿੱਚ। ਕੁਝ ਕਾਰਨਾਂ ਕਰਕੇ, ਕਰੋਨਾ ਕਾਲ ਹੀ, ਇਸ ਕਰਕੇ ਪਹਿਲੇ ਬੰਦ ਕਰਨਾ ਪਿਆ ਸਾਨੂੰ, ਲੇਕਿਨ ਇਸ ਵਾਰ ਫਿਰ ਜੋਸ਼ ਦੇ ਨਾਲ ਲੋਕ ਸਾਰੇ ਮੈਂਬਰ ਇਕੱਠੇ ਹੋਏ। ਉਹਨਾਂ ਮੈਂਬਰਾਂ ਦੀ ਪ੍ਰਧਾਨਗੀ ਹੇਠ ਸਾਰੇ ਅਸੀਂ ਦੁਸਹਿਰਾ ਜਿਹੜਾ ਉਹ ਬੜੇ ਧੂਮਧਾਮ ਨਾਲ ਮਨਾਵਾਂਗੇ ਤੇ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਚੜ੍ਹ ਕੇ ਹਿੱਸਾ ਪਾਓ ਅਤੇ ਸਾਡੇ ਇਹ ਹੌਸਲੇ ਵਧਾਓ। ਜੀਤ ਹੈ ਐਂਡ ਅਤਰੋ ਚਤਰੋ। ਉਹਨਾਂ ਨੂੰ ਅਪੀਲ ਕਰਦੇ ਕਿ ਹੁੰਮ ਹੁਮਾ ਕੇ ਪਹੁੰਚੋ ਤੇ ਸਾਡਾ ਵੀ ਹੌਸਲਾ ਵਧਾਓ ਤੇ ਆ ਕੇ ਦੁਸਹਿਰਾ ਦੀ ਰੌਣਕ ਵਧਾਓ। ਬੇਨਤੀ ਇਹੋ ਹੈ ਕਿ ਪਲੀਜ਼ ਇਹਨਾਂ ਚੀਜ਼ਾਂ ਤੋਂ ਦੂਰ ਰਹੋ ਤੇ ਆ ਕੇ ਜੋ ਹੈ ਗੜਬੜੀ ਤੋਂ ਬਚਾਓ, ਗੜਬੜੀ ਤੋਂ ਬਚੋ ਤੇ ਆਪਣੇ ਨਾਲ ਦੁਸਹਿਰਾ ਮਨਾਓ।
ਸਰਬਜੀਤ, ਨੌਜਵਾਨ ਦਸਹਿਰਾ ਕਮੇਟੀ ਕਾਦੀਆਂ ਵੱਲੋਂ ਜੋ ਕਿ ਇਸ ਸਾਲ ਉਪਰਾਲਾ ਕੀਤਾ ਸਾਰੇ ਆਪਣੇ ਭਾਈਬੰਦੀ ਸਾਰਿਆਂ ਨੇ, ਇਸ ਸਾਲ ਖਾਲਸਾ ਸਕੂਲ ਦੀ ਗਰਾਊਂਡ ਦੇ ਵਿੱਚ ਨੌਜਵਾਨ ਦਸਹਿਰਾ ਕਮੇਟੀ ਵੱਲੋਂ ਜੋ ਕਿ ਦੁਸਹਿਰੇ ਦਾ ਪਵਿੱਤਰ ਤਿਉਹਾਰ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਪਿਛਲੀਆਂ ਕਈ ਰੁਕਾਵਟਾਂ ਕਰਕੇ ਤੇ ਥੋੜ੍ਹੇ ਕੋਈ ਪ੍ਰੋਬਲਮ ਕਰਕੇ, ਇਸ ਕਰਕੇ ਦੁਸਹਿਰਾ ਨਹੀਂ ਲੱਗ ਸਕਿਆ ਤੇ ਕਰੋਨਾ ਦੇ ਕਾਲ ਕਰਕੇ ਥੋੜ੍ਹਾ ਦੁਸਹਿਰਾ ਨਹੀਂ ਲੱਗ ਸਕਿਆ। ਇਹ ਸੱਭਿਆਚਾਰਕ ਮੇਲਾ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਅਤਰੋ ਚਤਰੋ ਆ ਰਹੇ ਤੇ ਮਨਜੀਤ ਕੋਟਲਾ ਆ ਰਹੇ ਨੇ ਅੰਮ੍ਰਿਤਸਰ ਤੋਂ, ਜੋੜੀ ਆ ਰਹੀ ਹੈ ਤੇ ਅਤਰੋ ਚਤਰੋ ਆ ਰਹੇ ਨੇ। ਇਹ ਡੀਸੀ ਸਾਹਿਬ ਦੀ ਜੋ ਹਦਾਇਤਾਂ ਸਾਨੂੰ ਦਿੱਤੀਆਂ ਗਈਆਂ ਹਨ, ਜੋ ਉਹਨਾਂ ਦੇ ਸਾਰਿਆਂ ਨੂੰ ਪਾਲਣ ਕੀਤਾ ਜਾਏਗਾ, ਜੋ ਉਹਨਾਂ ਦੇ ਨਾਲ ਜੋ ਸਾਨੂੰ ਚਿੱਠੀ ਆਏਗੀ, ਉਹਨਾਂ ਦੇ ਸਾਰ ਜੋ ਵੀ ਉਹ ਸਾਨੂੰ ਪਾਲਣਾ ਕਹਿਣਗੇ, ਉਸ ਦਾ ਪਾਲਣਾ ਕਰਕੇ ਆਪਾਂ ਦੁਸਹਿਰੇ ਦਾ ਤਿਉਹਾਰ ਮਨਾਇਆ ਜਾਏਗਾ। ਇਸੇ ਸਾਰਿਆਂ ਨੂੰ ਇਹ ਸੁਨੇਹਾ ਦਿੱਤਾ ਜਾਂਦਾ ਹੈ ਕਿ ਸਾਡੇ ਨਾਲ ਵੱਧ ਤੋਂ ਵੱਧ ਪਹਿਲੀ ਵਾਰੀ ਨਵੀਂ ਨੌਜਵਾਨ ਜਿਹੜੀ ਜੁੜੀ ਸੰਸਥਾ, ਆਪਣੇ ਨਾਲ ਸਹਿਯੋਗ ਦਿਓ ਤੇ ਜਿਹੜਾ ਸ਼ਹਿਰ ਦੇ ਵਿੱਚ ਐਤਕੀਂ ਦੁਸਹਿਰਾ ਬੜੀ ਧੂਮਧਾਮ ਨਾਲ ਮਨਾਇਆ ਜਾ ਸਕੇ।
ਮੇਰਾ ਨਾਮ ਸਤੀਸ਼ ਸੂਰੀ ਹੈ।
ਇਹ ਦੁਸਹਿਰਾ ਕਮੇਟੀ ਨੌਜਵਾਨ ਸਭਾ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਕਿ ਕੁਛ ਕਰੋਨਾ ਕਾਲ ਕਰਕੇ ਦੁਸਹਿਰਾ ਨਹੀਂ ਮਨਾਇਆ ਗਿਆ, ਇਸ ਕਰਕੇ ਦੁਸਹਿਰਾ ਮਨਾਇਆ ਜਾ ਰਿਹਾ ਹੈ ਤੇ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਹੁੰਮ ਹੁਮਾ ਕੇ ਵੱਧ ਤੋਂ ਵੱਧ ਸੰਗਤ, ਭੈਣਾਂ, ਭਰਾਵਾਂ, ਬੀਬੀਆਂ ਅੱਗੇ ਬੇਨਤੀ ਕੀਤੀ ਜਾਂਦੀ ਹੈ, ਆਓ ਤੁਸੀਂ ਉੱਥੇ ਇਹਦੀ ਰੌਣਕ ਨੂੰ ਵਧਾਓ। ਤੇ ਬਾਕੀ ਜੋ ਵੀ ਇੱਥੇ ਨਸ਼ਾ ਕਰਕੇ ਆਉਂਦੇ ਉਹਨਾਂ ਅੱਗੇ ਬੇਨਤੀ ਕੀਤੀ ਜਾਂਦੀ ਹੈ ਕਿ ਇਹਦੇ ਵਿੱਚ ਕਾਨੂੰਨੀ ਕਾਰਵਾਈ ਕੀਤੀ ਜਾਏਗੀ, ਕਿਉਂਕਿ ਸਭ ਦੀਆਂ ਧੀਆਂ ਭੈਣਾਂ ਸਾਂਝੀਆਂ, ਇਸ ਕਰਕੇ ਇਹਦੇ ਵਿੱਚ ਜੋ ਵੀ ਆਏ ਸਹੀ ਸਲਾਮਤ ਆਏ ਤੇ ਕੋਈ ਇਹੋ ਜਿਹਾ ਕੋਈ ਨਸ਼ੇ ਵਾਲਾ ਕੰਮ ਜਾਂ ਛੇੜਛਾੜੀ ਵਾਲਾ ਨਾ ਕਰੇ, ਕੋਈ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ।